ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਬਾਕੀ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਬਾਕੀ ਜੀ, ਅਗਰ ਤੁਸੀਂ ਕੋਈ ਹੋਰ ਫੈਬਰਿਕ ਤੇ ਕੋਈ ਹੋਰ ਡਿਜ਼ਾਈਨ ਕਸਟਮਾਈਜ਼ ਕਰਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਸਾਨੂੰ ਦੱਸ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਆਪਣਾ ਹੋਏਗਾ ਰਸਟ ਕਲਰ ਦੇ ਵਿੱਚ, ਜਿਹਦਾ ਫੈਬਰਿਕ ਜਿਹੜਾ ਰਹੇਗਾ ਟੀਸ਼ੂ shimmer ਹੋਏਗਾ, ਠੀਕ ਹੈ ਜੀ। ਟੀਸ਼ੂ shimmer ਦਾ ਫੈਬਰਿਕ ਸ਼ਰਟ ਦਾ ਹੋਏਗਾ, ਨਾਲ ਨੈਚੁਰਲ ਕਰੇਪ ਦੀ ਬਾਟਮ ਹੋਏਗੀ। ਬਹੁਤ ਸੋਹਣੇ ਲਾਈਟ ਡਾਰਕ ਆਪਸ 'ਚ ਕੰਟਰਾਸਟ ਬਣਾਏ ਹੋਏ ਆ, ਬਹੁਤ ਹੀ ਸੋਹਣੇ ਲੱਗਦੇ ਆ। ਕਲਰ ਕੰਟਰਾਸਟ ਬਹੁਤ ਸੋਹਣੇ ਆ। ਲਾਈਟ ਡਾਰਕ ਸਾਰੇ ਤਰ੍ਹਾਂ ਦੇ ਆਪਣੇ ਕੋਲ ਕਲਰ ਅਵੇਲੇਬਲ ਆ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਰੰਗ ਪਸੰਦ ਆਉਂਦਾ, ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ ਕੇ ਆਪਣਾ ਜਿਹੜਾ ਆਰਡਰ ਬੁੱਕ ਕਰ ਸਕਦੇ ਹੋ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ। ਤੁਸੀਂ ਕਿਤੇ ਵੀ ਬੈਠੇ ਆ, ਆਪਣਾ ਸਕਰੀਨਸ਼ਾਟ ਭੇਜ ਕੇ, ਨੰਬਰ ਸ਼ੇਅਰ ਕਰਕੇ ਆਪਣਾ ਜਿਹੜਾ ਆਰਡਰ ਆ ਮੰਗਵਾ ਸਕਦੇ ਹੋ। ਬਹੁਤ ਸੋਹਣੇ ਸਾਰੇ ਤਰ੍ਹਾਂ ਦੇ ਕਲਰ ਆ। ਨੈਕਸਟ ਫਰੋਜੀ, ਜਿਹੜਾ ਆਲਵੇਜ਼ ਸਭ ਦਾ ਫੇਵਰੇਟ ਰਹਿੰਦਾ ਕਲਰ, ਦੇਖ ਸਕਦੇ ਹੋ। ਨਾਲ ਬਹੁਤ ਸੋਹਣੇ ਲਾਈਟ ਕੰਟਰਾਸਟ ਆ। ਜਿਹੜੀ ਬਾਟਮ ਆ, ਉਹਨਾਂ ਦਾ ਫੈਬਰਿਕ ਸੇਮ ਰਹੇਗਾ, ਕਲਰ ਸੇਮ ਰਹੇਗਾ। ਬਾਟਮ ਹੋਏਗੀ ਨੈਚੁਰਲ ਕਰੇਪ ਦੀ, ਸ਼ਰਟ ਦਾ ਫੈਬਰਿਕ ਹੋਏਗਾ ਟੀਸ਼ੂ shimmer, ਠੀਕ ਹੈ ਜੀ। ਇਹਨਾਂ ਤੇ ਅਗਰ ਤੁਸੀਂ ਕਿਸੇ ਤਰ੍ਹਾਂ ਦਾ ਵੀ ਕੋਈ ਵਰਕ ਕਰਵਾ ਕੇ ਰੈਡੀ ਕਰਾਉਂਗੇ ਤਾਂ ਸੂਟ ਬਹੁਤ ਸੋਹਣਾ ਬਣੇਗਾ। ਕੋਈ ਵੀ work, hand work, thread work, ਆਰੀ ਵਰਕ, ਕੋਈ ਵੀ ਵਰਕ ਕਰਾਉਣਾ ਚਾਹੁੰਦੇ ਆ, ਸਾਨੂੰ ਦੱਸ ਸਕਦੇ ਹੋ। ਆਪਣੇ ਕੋਲ ਵਰਕਰ ਅਵੇਲੇਬਲ ਆ ਹਰ ਤਰ੍ਹਾਂ ਦੇ। ਕੋਈ ਵੀ ਤੁਸੀਂ ਵਰਕ ਕਰਵਾ ਕੇ, ਨਾਲ ਬਾਟਮ ਤੇ ਕੋਈ ਵਰਕ ਕਰਵਾਉਣਾ ਆ, ਸ਼ਰਟ ਤੇ ਬਾਟਮ ਤੇ ਦੋਨਾਂ ਤੇ ਵਰਕ ਕਰਵਾ ਕੇ ਰੈਡੀ ਕਰਵਾਉਂਗੇ ਤਾਂ ਬਹੁਤ ਸੋਹਣਾ ਹੈਵੀ ਸੂਟ ਜਿਹੜਾ ਪਾਰਟੀ ਵੇਅਰ ਬਣੇਗਾ। ਅਗਰ ਕੱਲਾ ਸ਼ਰਟ ਤੇ ਹੈਵੀ ਵਰਕ ਕਰਾਉਣੇ, ਨਾਲ ਪਲੇਨ ਬਾਟਮ ਰੱਖਦੇ ਹਾਂ ਤਾਂ ਤਾਂ ਵੀ ਸੋਹਣਾ ਲੱਗੇਗਾ। ਅਗਰ ਬਾਟਮ ਤੇ ਨਾਲ ਲਾਈਟ ਜਿਹਾ ਵਰਕ ਕਰਵਾਉਂਦੇ ਹਾਂ, ਰੈਡੀ ਕਰਵਾਉਂਦੇ ਹਾਂ ਤਾਂ ਬਹੁਤ ਸੋਹਣਾ ਸੂਟ ਬਣੇਗਾ। ਬਾਕੀ ਜੀ, ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ, ਨਾਲ ਦੀ ਨਾਲ ਸਟਿਚ ਵੀ ਕਰਾ ਸਕਦੇ ਹੋ। ਪ੍ਰੋਪਰ ਤਰੀਕੇ ਨਾਲ ਸਟਿਚਿੰਗ ਕਰਕੇ ਸੂਟ ਰੈਡੀ ਕਰਕੇ ਤੁਹਾਨੂੰ ਦਵਾਂਗੇ, ਜਿਹਦੀ ਕਿ ਬਹੁਤ ਸੋਹਣੀ ਲੁੱਕ ਨਿਕਲ ਕੇ ਆਏਗੀ। ਜਦੋਂ ਇਹ ਰੈਡੀ ਹੋਏਗਾ ਸੂਟ ਤਾਂ ਬਹੁਤ ਸੋਹਣਾ ਲੱਗੇਗਾ। ਨੈਕਸਟ ਆ ਬ੍ਰਾਈਟ ਮਹਿੰਦੀ ਕਲਰ ਹੈ, ਠੀਕ ਹੈ ਜੀ। ਜਿਹੜੀਆਂ ਭੈਣਾਂ ਕੋਈ ਸਪੈਸ਼ਲ ਕਿਸੇ ਔਰ ਫੰਕਸ਼ਨ ਦੇ ਲਈ, ਮਹਿੰਦੀ ਫੰਕਸ਼ਨ ਲਈ, ਕੋਈ ਅਗਰ ਕੋਈ ਹਲਦੀ ਫੰਕਸ਼ਨ ਲਈ ਸਪੈਸ਼ਲ ਕੋਈ ਕਲਰ ਕਸਟਮਾਈਜ਼ ਕਰਾਉਣਾ ਚਾਹੁੰਦੀਆਂ ਆ, ਸਪੈਸ਼ਲ ਕੋਈ ਡਿਜ਼ਾਈਨ ਕਸਟਮਾਈਜ਼ ਕਰਾਉਣਾ ਚਾਹੁੰਦੇ ਤੁਸੀਂ, ਤਾਂ ਵੀ ਸਾਨੂੰ ਮੈਸੇਜ ਕਰਕੇ WhatsApp 'ਤੇ ਦੱਸ ਸਕਦੇ ਹੋ। ਕਿਸੇ ਤਰ੍ਹਾਂ ਦਾ ਵੀ ਡਿਜ਼ਾਈਨ, ਕਲਰ ਜਿਹੜਾ ਆਪਣੇ ਕੋਲ ਜਿਹੜਾ ਤੁਸੀਂ ਕਸਟਮਾਈਜ਼ ਕਰਾ ਕੇ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ ਜੀ। ਨੈਕਸਟ ਵਾਈਨ ਕਲਰ, ਨਾਲ ਦੀ ਨਾਲ ਆਪਾਂ ਤੁਹਾਨੂੰ ਮੈਂਸ਼ਨ ਕੀਤਾ ਹੈ ਕਲਰਸ ਦੀ, ਠੀਕ ਹੈ ਜੀ। ਬਾਕੀ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।